ਵਾਹਿਗੁਰੂ ਜੀ, ਸਵੇਰ ਹੋ ਗਈ ਆਪਣੀ ਸ਼ੁਰੂ, ਵੱਜ ਗਏ ਨੇ ਚਾਰ, ਸਵਾ ਚਾਰ ਹੋ ਗਏ, ਹੁਣ ਤਾਂ ਸਾਢੇ ਚਾਰ ਹੀ ਵੱਜ ਗਏ। ਚਾਹ ਬਣਾ ਲਈ ਆਪਾਂ ਨੇ। ਚਾਹ ਬਣਾ ਕੇ ਕੇਨੀ ਇਹ ਤਾਂ ਜਾਊਗੀ ਮੱਝਾਂ 'ਚ, ਇਹ ਕੇਨੀਆਂ ਧੋ ਕੇ ਰੱਖਤੀਆਂ, ਇਹਨਾਂ 'ਚ ਦੁੱਧ ਮਿਲਣਗੇ ਫਿਰ ਆ ਕੇ ਸਰਦਾਰ ਸਾਹਿਬ। ਤੇ ਲਓ ਜੀ, ਹੁਣ ਇਹ ਚੱਕ ਲਈ ਆਪਾਂ ਬਰਤਨ ਉੱਧਰ ਰੱਖ ਦਈਏ ਹੈ ਨਾ। ਪਲੇਟਾਂ ਪਲੂਟਾਂ ਸੁੱਕ ਗਈਆਂ, ਕੁਛ ਉੱਧਰ ਸੁੱਕ ਜਾਣਗੀਆਂ, ਉੱਧਰ ਮੇਜ਼ 'ਤੇ ਫੋਲ ਦੂੰਗੀ, ਮੇਜ਼ 'ਤੇ ਫੋਲ ਦੂੰਗੀ। ਥੋੜ੍ਹੀਆਂ ਥੋੜ੍ਹੀਆਂ ਗਿੱਲੀਆਂ ਨੇ, ਮੇਜ਼ 'ਤੇ ਫੋਲ ਦੇਣੀ, ਫਿਰ ਸੁੱਕ ਜਾਣ, ਫਿਰ ਰੱਖ ਦੂੰਗੀ। ਤੇ ਚਲੋ ਉਹਦੇ ਗਿੱਲੇ ਹੋ ਜਾਂਦੇ ਨੇ ਫੇਰ। ਪਹਿਲਾਂ ਆਹ ਰੱਖਿਆ ਵਾ ਮੇਜ਼ 'ਤੇ।
ਗਿਰ ਗਿਆ ਦੀ ਆ ਸਾਲ ਉੱਪਰੋਂ।
ਲੋ ਜੀ, ਇੱਧਰ ਸਬਜ਼ੀ ਕੱਟ ਕੇ ਰੱਖਤੀ, ਹੁਣ ਆਪਾਂ ਭਾਂਡੇ ਭੁੰਡੇ ਮਾਂਜ ਲਈਏ। ਸਵੇਰੀਆਂ ਸਬਜ਼ੀ ਦਾ ਆਰਡਰ ਆ ਗਿਆ ਸਰਦਾਰ ਸਾਹਿਬ ਦਾ, ਤੇ ਬਣਾਉਂਗੀ ਫੇਰ ਕੰਮ ਕੁਮ ਨਿਬੇੜ ਦੂੰ, ਨਾਲ ਰੋਟੀ ਲਾ ਲੂੰ। ਤੇ ਮੈਂ ਅੱਜ ਪੁੱਠੇ ਕੰਮ ਲੱਗ ਗਈ, ਤੜਕੀ ਲੱਗ ਗਈ ਨਹੀਂ ਲਾਤੀ, ਤੇ ਮੇਰਾ ਕੰਮ ਭਾਂਡੇ ਉੱਕਣੇ ਰਹਿ ਗਏ। ਇੱਧਰ ਕਰਤਾ ਕੰਮ ਉਹੀ ਜਿਹੜੇ ਦਾ ਡਰਤੀ ਆ। ਦੇਖ ਲਓ, ਚਾਹ ਉਬਾਲਤੀ ਵੀ ਇੱਥੇ ਸਾਫ਼ ਕੌਣ ਕਰੂ, ਵਿਹਲੀ ਆ ਮੈਂ ਹਲੇ ਹਨਾ, ਉਬਾਲ ਕੇ ਰੱਖਤੀ, ਕੰਮ ਵਧਾਉਣ ਨੂੰ ਰਹਿ ਗਏ ਨੇ, ਪੁੱਠੇ ਕੰਮ ਕਰਦੇ ਨੇ, ਹੋਰ ਕੋਈ ਕੰਮ ਨਹੀਂ। ਮੈਂ ਸਾਫ਼ ਕਰਾਂ ਪਹਿਲਾਂ ਇਹਨੂੰ, ਪਹਿਲਾਂ ਸਾਫ਼ ਕਰਦੀ ਹਾਂ ਤੇ ਰੋਟੀ ਫੇਰ ਲਾਉਂਗੀ। ਇੱਧਰ ਕਰਕੇ ਫਿਰ ਭਾਂਡੇ ਮਾਂਜਦੀ ਹਾਂ, ਪਹਿਲਾਂ ਇਹਨੂੰ ਸਾਫ਼ ਕਰੂੰ। ਆਹ ਬਣਦੀ ਆ ਫਨੀ ਵੀਡੀਓ ਸਾਡੀ, ਦੇਖ ਲਾ ਕੀ ਕਰਿਆ, ਦੇਖ ਗਿਆ, ਐਵੇਂ ਬਣੂਗੀ ਫਨੀ ਵੀਡੀਓ। ਮੇਵੇ ਦੇਖ ਲਾ, ਮੇਵੇ ਦਾ ਲਾਈਵ ਚੱਲਦਾ ਇੱਧਰ ਭੁੰਨਣ, ਦੇਖ ਲਾ। ਆਹ ਫਨੀ ਵੀਡੀਓ ਬਣਦੀ ਆ ਇੱਧਰ, ਇੱਧਰ ਆਹ ਬਣਦੀ ਆ ਫਨੀ ਵੀਡੀਓ। ਕੰਮ ਵਧਾ ਕੇ ਰੱਖ ਦਿੰਦੇ ਨੇ ਮੇਰਾ, ਹੋਰ ਕੋਈ ਕੰਮ ਨਹੀਂ ਇਹਨਾਂ ਨੂੰ। ਆਹ ਦੇਖ, ਹੁਣ ਪਹਿਲਾਂ ਇਹਤੇ ਲਾ ਤਾ ਵਿੰਮ, ਫੇਰ ਕਰਦੀ ਹਾਂ ਉੱਧਰ ਸਾਫ਼। ਕੰਮ ਕਰਦੇ ਨੇ ਗਲਤ। ਹੁਣ ਇਹਨੂੰ ਪਹਿਲਾਂ ਸਾਫ਼ ਕਰਾਂ, ਕੰਸ ਨੂੰ ਉੱਧਰੋਂ ਸਾਫ਼ ਕਰਦੀ ਹਾਂ ਪਹਿਲਾਂ।
ਇਹ ਦੇਖੋ ਬਾਹਰੋਂ ਕਿੰਨਾ ਵਧੀਆ ਆਲੂ ਆ, ਸਾਫ ਸੁਥਰਾ। ਲੱਗਦਾ ਪਤਾ ਇੱਥੇ? ਬਿਲਕੁਲ ਨਹੀਂ। ਆਹ ਦੇਖੋ ਕੀ ਆ ਵਿੱਚ, ਆਹ ਦੇਖੋ ਐਵੇਂ ਫਟਿਆ ਪਿਆ ਸੀਗਾ ਇਹ, ਹਨਾ, ਪਤਾ ਲੱਗਦਾ ਐਵੇਂ ਵਿੱਚੋਂ ਬੰਦ ਸੀਗਾ, ਇੱਧਰ ਸੀਗਾ ਇਹ ਬੰਦ। ਹੁਣ ਪਤਾ ਲੱਗਦਾ ਇਹਦੇ ਵਿੱਚੋਂ ਜੇ ਕੱਢਾਂਗੇ ਆਪਾਂ, ਹਨਾ, ਅਗਲਾ ਕਹਿ ਦਿੰਦਾ ਖਰਾਬ ਦੇ ਤੀ। ਆ ਦੇਖੋ ਕਿੰਨਾ ਗੰਦਾ, ਕਿੰਨਾ ਗਰਾ। ਲਓ ਜੀ, ਪਾਤਾ ਆਪਾਂ ਨੇ ਜੀਰਾ ਤੇ ਹਰੀ ਮਿਰਚ ਇੱਧਰ, ਤੇ ਇੱਧਰ ਪਿਆਜ਼ ਕੱਟ ਲਏ, ਇਹਦੇ ਵਿੱਚ ਹੀ ਅਦਰਕ ਆ। ਲਓ ਜੀ, ਹਰੀ ਮਿਰਚ ਪਹਿਲਾਂ ਥੋੜ੍ਹੀ ਜਿਹੀ ਹਰੀ ਮਿਰਚ ਭੁੰਨ ਲਈਏ, ਉਹ ਤੋਂ ਬਾਅਦ ਪਾ ਦਿੰਦੇ ਆਪਾਂ ਫਿਰ ਪਿਆਜ਼। ਇਹਨਾਂ ਨੂੰ ਰਲਾ ਦਈਏ। ਹਮ ਭੁੱਜਦੇ ਨੇ ਇਹਨੂੰ। ਭੁੱਜ ਗਏ ਪਿਆਜ਼, ਹਰੀ ਮਿਰਚ ਭੁੱਜ ਗਈ। ਹੁਣ ਪਾ ਦਾਂ ਇਹਦੇ 'ਚ ਲੂਣ ਮਿਰਚ। ਲਓ ਜੀ, ਇਹ 'ਚ ਲੂਣ ਪਾ ਦਾਂ ਤੇ ਪਾ ਦਾਂ ਹਲਦੀ ਪਾਤੀ ਪਹਿਲਾਂ, ਹੁਣ ਲੂਣ ਪਾ ਦਾਂ, ਹੁਣ ਮਿਕਸ ਕਰਦਾ।
ਤੇ ਲੋ ਜੀ, ਲੂਣ ਮਿਰਚ ਪਾ ਕੇ ਥੋੜ੍ਹਾ ਜਿਹਾ ਫਰਾਈ ਕਰ ਦਿੰਦੇ, ਫਿਰ ਪਾਉਣੀ ਆ ਸਬਜ਼ੀ ਆਪਾਂ। ਸਬਜ਼ੀ ਰੱਖਤੀ ਧੋ ਕੇ ਸਮਾਰ ਕੇ ਕੱਟ ਕੇ, ਤੇ ਇੱਧਰ ਆਲੂ ਰੱਖਤੇ, ਇਹ ਭਿਉਂਤੇ ਨੇ ਮੇਥੇ, ਫਿਰ ਪਾ ਦਾਂਗੀ। ਨਹੀਂ ਭੁੱਜਣਗੇ ਨਹੀਂ, ਮਸਾਲਾ ਭੁੱਜਦਾ ਆਪਣਾ, ਫਿਰ ਪਾਉਂਗੀ। ਲਓ ਜੀ, ਰਲਾ ਤਾ, ਰਲਾ ਕੇ ਇੱਧਰਲੀ ਗੈਸ 'ਤੇ ਧਰ ਦੇਣੀ ਆ। ਇੱਧਰ ਰੋਟੀ ਲਾ ਦੇਣੀ ਆ, ਇੱਧਰ ਰਿੱਝੀ ਜਾਊ, ਇੱਧਰ ਆਪਾਂ ਰੋਟੀ ਲਾ ਲੈਣੀ ਨੇ, ਹੌਲੀ ਹੌਲੀ ਰਿੱਝੀ ਜਾਊ, ਬਾਅਦ 'ਚ ਇਹਦੇ 'ਚ ਧਰ ਦੂੰ। ਢੱਕਦਾ ਇਹਨੂੰ, ਢੱਕ ਕੇ ਰੋਟੀ ਲੱਗ ਗਈ ਤਾਂ ਹਾਕ ਮਾਰਨ ਵਾਲਾ ਬੇਟਾ ਤਾਂ ਥੋੜ੍ਹੀ ਜਿਹੀ ਲਿਆ। ਇੰਨੀ ਕੁ ਰੋਟੀ ਲਾ ਦੇਣੀ ਆ।
ਡਿਸ਼ ਖਰਾਬ ਤਾਂ ਨਹੀਂ ਹੋਈ ਹੈ?
ਨਹੀਂ, ਇੱਧਰ ਧਰ ਲੈਣੀ ਆ, ਘਿਓ ਪਾ ਲੈਣੀ ਆ, ਰੋਟੀ ਲਾ ਦੇਣੀ ਆ। ਚਟਣੀ ਹੋ ਪਈ ਆ।
ਪਾਣੀ ਮੈਂ ਤਾਂ ਖਾ ਜਾਂਦਾ।
ਰੋਟੀ ਤਾਂ ਦੋ ਮਿੰਟ ਚ ਲਾ ਦੇਣੀ ਆ, ਮਾੜੀ ਜਿਹੀ ਗਰਮ ਹੋ ਜਵੇ ਇੰਨੇ।
ਦੋ ਦੇ ਦੋ। ਮਿੱਸੀ ਲੈਣੀ?
ਬਸ।
ਲੋ ਜੀ, ਪਹਿਲਾਂ ਆਲੂਆਂ ਨੂੰ ਰਿੰਨ ਲਈਏ ਥੋੜ੍ਹੇ ਜਿਹੇ, ਕੜਛੀ ਫੇਰਦਾ। ਥੋੜ੍ਹੇ ਜਿਹੇ ਆਲੂ ਰਿੰਨ ਕੇ ਪੇਠਾ ਪਾਵਾਂਗੇ ਫੇਰ, ਮਤਲਬ ਘੱਟ ਕਰਕੇ ਤੇ ਫਿਰ ਲਾਤਾ ਸੀਗਾ ਸੱਚ, ਉਹ ਕਰਨ ਲੱਗ ਗਈ ਸੀ ਮੈਂ, ਰੋਟੀ ਪਕਾਉਣ ਲੱਗ ਗਈ ਸੀ, ਬੇਟਾ ਆ ਗਿਆ ਸੀ। ਤੇ ਹੁਣ ਰੋਟੀ ਲਾ ਕੇ ਹੁਣ ਤੜਕਾ ਲਾਉਣੀ, ਆਲੂ ਰਿੱਝ ਜਾਣ ਫਿਰ। ਆਲੂ ਥੋੜ੍ਹੇ ਜਿਹੇ ਕੱਚੇ ਰਹਿ ਜਾਂਦੇ ਨੇ, ਪਤਾ ਨਹੀਂ ਕੀ ਸਟਾਈਲ ਹੈ ਤੇ ਨਾਲੇ ਚਿੱਟੇ ਆਲੂ ਨੇ ਇਹ ਵੀ ਕੱਚੇ। ਲਾਲ ਨੂੰ ਤਾਂ ਆਪਾਂ ਕਹਿ ਦਿੰਦੇ ਹਾਂ ਵੀ ਹੈ ਨਾ ਕੱਚੇ ਰਹਿ ਜਾਂਦੇ ਨੇ, ਇਹ ਵੀ ਚਿੱਟੇ ਵੀ ਥੋੜ੍ਹਾ ਜਿਹਾ ਹੋਰ ਰਿੱਝ ਜਾਣ, ਫਿਰ ਪਾਉਂਦੇ ਹਾਂ ਸਬਜ਼ੀ। ਲਓ ਜੀ, ਜਿਹਨੇ ਖਾਣੀ ਆ ਰੋਟੀ ਆ ਜਾਓ। ਲਿਆ ਦਹੀਂ, ਇੱਧਰ ਚਟਣੀ, ਚਟਣੀ 'ਚ ਪਾ ਲਿਆ ਘਿਓ ਤੇ ਇੱਧਰ ਲੈ ਲਿਆ ਪਿਆਜ਼, ਨਾਲ ਮਿੱਸੀ ਰੋਟੀ। ਚਲੋ ਜੀ, ਆਜੋ ਖਾਈਏ ਆਪਾਂ।